ਹਾਂਜੀ, ਕਰੋ ਦਰਸ਼ਨ ਸਾਂਝੀ ਮਾਤਾ ਦੇ। ਆਪਾਂ ਲਗਾਈ ਹੈ ਜੀ ਸਾਂਝੀ ਮਾਤਾ ਘਰੇ, ਤੇ ਤੁਸੀਂ ਵੀ ਸਾਰੇ ਕਮੈਂਟ ਕਰਕੇ ਜਰੂਰ ਦੱਸਿਓ ਕਿਹਨੇ ਕਿਹਨੇ ਸਾਂਝੀ ਮਾਤਾ ਦੇ ਘਰੇ ਲਗਾਈ ਆ ਤੇ ਕਿਹਨੇ ਕਿਹਨੇ ਤਿਆਰ ਕੀਤੀ ਆ, ਤੇ ਬਚਪਨ ਦੇ ਵਿੱਚ ਕੌਣ ਸਾਂਝੀ ਮਾਤਾ ਲਗਾਉਂਦਾ ਸੀ ਤੇ ਕਿਸ ਨੂੰ ਸਾਂਝੀ ਮਾਤਾ ਬਣਾਉਣੀ ਆਉਂਦੀ ਆ ਤੇ ਕਿਹਨੇ ਦੇਖੀ ਆ ਲਗਾਈ ਹੋਈ ਇਹ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਹਾਂਜੀ, ਆਪਾਂ ਸਾਂਝੀ ਮਾਤਾ ਲਗਾਈ ਆਪਣੇ ਘਰੇ, ਤੇ ਇੱਧਰ ਆਪਾਂ ਸਾਰੇ ਜਿਹੜੇ ਸਾਂਝੀ ਮਾਤਾ ਲਈ ਤਾਰੇ ਚਾਹੀਦੇ ਸੀ ਉਹ ਸਾਰਿਆਂ ਨੇ ਰਲ ਕੇ ਅਸੀਂ ਬਣਾਏ ਘਰੇ, ਤੇ ਤੁਹਾਨੂੰ ਦਿਖਾਉਂਦੇ ਆ। ਇਹ ਸਾਰੇ ਤਾਰੇ ਅਸੀਂ ਆਪਦੇ ਹੱਥੀਂ ਬਣਾਏ ਆ। ਕਈ ਜਿੱਦਾਂ ਰੈਡੀਮੇਡ ਵੀ ਸਾਂਝੀ ਮਾਤਾ ਲਿਆਉਂਦੇ ਨੇ ਹਨਾ, ਬਣੀ ਬਣਾਈ, ਪਰ ਨਹੀਂ ਜੀ, ਅਸੀਂ ਤਾਂ ਸਾਰੇ ਸਾਂਝੀ ਗੋਲੂ ਗੋਲੀ ਮਾਤਾ, ਕਾਣਾ ਕੁੱਦੂ ਹਨਾ ਤੇ ਟੋਡੂ ਸਾਰੇ ਅਸੀਂ ਆਪਦੇ ਹੱਥਾਂ ਦੇ ਨਾਲ ਬਣਾਏ, ਬਹੁਤ ਰੀਝ ਨਾਲ ਬਣਾਏ ਆ। ਤੇ ਇਹਨਾਂ ਲਈ ਜੋ ਆਪਾਂ ਤਾਰੇ ਵੀ ਬਣਾਏ ਨੇ ਉਹ ਵੀ ਆਪਦੇ ਹੱਥਾਂ ਨਾਲ ਬਣਾ ਕੇ ਮਿੱਟੀ ਦੇ ਤਾਰੇ ਬਣਾਏ ਸੀ, ਤੇ ਆਪ ਹੀ ਇਹਨਾਂ ਨੂੰ ਪੇਂਟ ਕੀਤਾ ਸਾਰਾ, ਅਲੱਗ-ਅਲੱਗ ਰੰਗ ਦੇ ਜਿਹੜੇ ਬਣਾਏ ਸੀ ਤਾਰੇ। ਤੇ ਤੁਹਾਨੂੰ ਦੱਸਦੇ ਆ ਵੀ ਕਿਹੜੇ-ਕਿਹੜੇ ਰੰਗ ਦੇ ਅਸੀਂ ਬਣਾਏ ਆ ਤਾਰੇ। ਇਹਦੇ ਲਈ ਆਪਾਂ ਇੱਕ ਤਾਂ ਬਣਾਏ ਆ ਰੈੱਡ ਕਲਰ ਦੇ, ਲਾਲ ਰੰਗ ਦੇ, ਤੇ ਇੱਕ ਬਣਾਏ ਨੇ ਪੀਲੇ ਰੰਗ ਦੇ, ਨੀਲੇ ਰੰਗ ਦੇ। ਇਹ ਕਾਣੇ ਕੁੱਦੂ ਤੇ ਢੋਡੂ ਦੇ ਸੀਗੇ। ਇੱਧਰ ਪੀਲੇ ਤੇ ਰੈੱਡ ਕਲਰ ਦੇ ਸੀ ਸਾਂਝੀ ਮਾਤਾ ਤੇ ਗੋਲੀ ਮਾਤਾ ਦੇ। ਇਹਨਾਂ ਦੇ ਪਾਈਆਂ ਸੀ ਆਪਾਂ ਫਰੋਕਾਂ, ਤੇ ਫਰੋਕਾਂ ਦੇ ਵਿੱਚ ਕਲਰ ਉਵੇਂ ਯੂਜ਼ ਕੀਤੇ ਸੀਗੇ ਵੀ ਜਿਵੇਂ ਜਿਵੇਂ ਡਿਜ਼ਾਈਨ ਬਣੂਗਾ। ਤੇ ਬਹੁਤ ਮਜ਼ਾ ਆਇਆ ਜਦੋਂ ਅਸੀਂ ਸਾਰੀ ਸਾਂਝੀ ਮਾਤਾ ਬਣਾਈ, ਤੇ ਸਾਰਿਆਂ ਨੇ ਰਲ ਕੇ ਬਣਾਈ, ਇਹ ਨਹੀਂ ਵੀ ਇੱਕ ਜਾਣੇ ਨੇ ਬਣਾਈ ਆ। ਤੇ ਮੈਂ ਜਿੱਦਾਂ ਬੱਚਿਆਂ ਨੂੰ ਜਦੋਂ ਦੱਸਿਆ ਤੇ ਨਿਆਣੇ ਤਾਂ ਹੋ ਗਏ ਤਿਆਰ, ਕਹਿੰਦੇ ਹਾਂਜੀ ਲਗਾਉਂਦੇ ਆ। ਪਿਛਲੇ ਸਾਲ ਵੀ ਅਸੀਂ ਸਾਂਝੀ ਮਾਤਾ ਲਗਾਈ ਸੀ, ਤੇ ਪਰ ਉਦੋਂ ਅਸੀਂ ਪੇਪਰਾਂ ਦੀ ਹੀ ਲਗਾਈ ਸੀਗੀ। ਤੇ ਉਦੋਂ ਕਿਉਂਕਿ ਸਾਡਾ ਨਾ ਐਟ ਅ ਟਾਈਮ he plan ਬਣਿਆ ਵੀ ਆਪਾਂ ਨੂੰ ਜਿਹੜੀ ਸਾਂਝੀ ਮਾਤਾ ਵੀ ਲਗਾਈਏ ਇੱਕ ਦਿਨ ਪਹਿਲਾਂ ਹੀ। ਫਿਰ ਅਸੀਂ ਮੈਨੂੰ ਲੱਗਦਾ ਵੀ ਰਾਤ ਨੂੰ ਦੇਰ ਰਾਤ ਤੱਕ ਨੌ ਦਸ ਵਜੇ ਤੱਕ ਅਸੀਂ ਲੱਗੇ ਰਹੇ, ਕਟਿੰਗ ਕੀਤੀ, ਫਿਰ ਦੂਜੇ ਦਿਨ ਅਸੀਂ ਲਗਾਈ। ਤੇ ਪਰ ਇਸ ਵਾਰ ਸਾਨੂੰ ਆਏਂ ਸੀ ਵੀ ਅਸੀਂ ਪਹਿਲਾਂ ਹੀ ਬਣਾਉਣੀ ਆ ਤੇ ਆਪ ਬਣਾਉਣੀ ਆ ਮਿੱਟੀ ਦੀ, ਤੇ ਬੱਚਿਆਂ ਨੇ ਪਹਿਲਾਂ ਕਦੇ ਨਹੀਂ ਦੇਖੀ ਸੀ। ਤੇ ਮੈਂ ਮੇਰਾ ਮਤਲਬ ਮਨ ਵੀ ਹੈ, ਅਸੀਂ ਪੇਕੇ ਘਰ ਵੀ ਮੈਂ ਆਪਦੇ ਬਹੁਤ ਲਗਾਉਂਦੀ ਰਹੀ ਹਾਂ ਸਾਂਝੀ ਮਾਤਾ, ਸਾਡੇ ਬਹੁਤ, ਮੈਂ ਉੱਥੋਂ ਹੀ ਸਿੱਖੀ ਸੀ ਹਨਾ। ਤੇ ਅਸੀਂ ਵਿਸ਼ਵਾਸ ਵੀ ਕਰਦੇ ਹਾਂ ਵੀ ਜਿਵੇਂ ਪਿੰਡਾਂ ਦੇ ਲੋਕ ਆ, ਸ਼ਹਿਰਾਂ ਦੇ ਵੀ, ਜਦੋਂ ਆਪਾਂ ਪੰਜ ਸਾਂਝੀ ਮਾਤਾ ਜਾਂ ਸੱਤ ਲਗਾਉਂਦੇ ਆ ਤਾਂ ਸਾਡੇ ਮਨ ਦੀ ਜਿਹੜੀ ਇੱਛਾ ਹੁੰਦੀ ਹੈ ਵੀ ਉਹ ਪੂਰਾ ਪੂਰੀ ਹੁੰਦੀ ਆ। ਸਾਂਝੀ ਮਾਤਾ ਸਾਨੂੰ ਉਹ ਚੀਜ਼ ਦਿੰਦੀ ਹੈ ਜਿਹਦੇ ਲਈ ਅਸੀਂ ਅਰਦਾਸ ਕਰਦੇ ਹਾਂ ਜਾਂ ਸਾਂਝੀ ਮਾਤਾ ਨੂੰ ਧਿਆਉਂਦੇ ਹਾਂ ਹਨਾ।
ਤੇ ਪੇਕੇ ਘਰੇ ਮੇਰੇ ਬਹੁਤ ਲਗਾਈਆਂ ਸੀ ਸਾਂਝੀ ਮਾਤਾ, ਹਨਾ, ਕਿਉਂਕਿ ਅਸੀਂ ਤਿੰਨ ਭੈਣਾਂ ਸੀਗੀਆਂ ਤੇ ਅਸੀਂ ਤਿੰਨੇ ਸੀ, ਫਿਰ ਸਾਡੇ ਚਾਚੀ ਤਾਏ ਦੀਆਂ ਕੁੜੀਆਂ ਵੀ ਸੀਗੀਆਂ ਸਾਰੀਆਂ ਅਸੀਂ, ਤੇ ਸਾਰੀਆਂ ਰਲ ਕੇ ਬਣਾਉਂਦੀਆਂ ਹੁੰਦੀਆਂ ਸੀ, ਬੜਾ ਮਜ਼ਾ ਆਉਂਦਾ ਹੁੰਦਾ ਸੀ, ਹਨਾ। ਤੇ ਉਹ ਚੀਜ਼ ਨੂੰ ਵੀ ਮੈਨੂੰ ਲੱਗਿਆ ਵੀ ਹਨਾ, ਮੈਨੂੰ ਵੀ ਆਪਦੇ ਬੱਚਿਆਂ ਨੂੰ ਅੱਗੇ ਦੱਸਣਾ ਚਾਹੀਦਾ, ਕਿਉਂਕਿ ਜਿਹੜੀ ਹੁਣ ਸਾਡੇ ਹਨਾ ਫਾਦਰ ਮਦਰ ਆ, ਉਹ ਹੁਣ ਇੰਨੇ ਲਈ ਵਿਚਾਰੇ ਨਹੀਂ ਹੈਗੇ, ਕਿਉਂਕਿ ਹਨਾ ਇਹ ਤੋਂ ਬਾਅਦ 'ਚ ਹੁਣ ਸਾਡੀ ਜਨਰੇਸ਼ਨ ਆ ਜਿਹੜੀ, ਇਹਨੇ ਆਪਦੇ ਬੱਚਿਆਂ ਨੂੰ ਦੱਸਣਾ ਵੀ ਅੱਗੇ ਆਪਾਂ, ਕਿਉਂਕਿ ਆਪਾਂ ਆਪਦੇ ਪੇਰੈਂਟਸ ਤੋਂ ਸਿੱਖਿਆ ਨਾ, ਜੇ ਆਪਾਂ ਆਪਦੇ ਬੱਚਿਆਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਦੱਸਾਂਗੇ, ਕਿਉਂਕਿ ਸਾਡਾ ਇਹ ਵੀ ਇੱਕ ਵਿਰਸਾ ਹੈ ਨਾ, ਪੁਰਾਤਨ ਵਿਰਸਾ ਹੀ ਹੈ। ਉਹਦੇ 'ਚ ਵੀ ਅਸੀਂ ਪੀਰਾਂ ਨੂੰ, ਆਪਣੇ ਦੇਵੀ ਦੇਵਤਿਆਂ ਨੂੰ ਕਿਵੇਂ ਧਿਆਉਂਦੇ ਸੀ, ਇਹ ਵੀ ਆਪਾਂ ਹਨਾ ਸਾਂਝੀ ਮਾਤਾ ਨੂੰ ਲਗਾਉਂਦੇ ਹਾਂ, ਫਿਰ ਇਹਦੀ ਪੂਜਾ ਕਰਦੇ ਹਾਂ, ਆਰਤੀ ਕਰਦੇ ਹਾਂ, ਹਨਾ, ਇਹ ਆਪਾਂ ਵਿਰਸੇ 'ਚੋਂ ਹੀ ਸਿੱਖਿਆ ਵਾ। ਤੇ ਵੀ ਬੱਚਿਆਂ ਨੂੰ ਇਹ ਚੀਜ਼ ਬਾਰੇ ਜ਼ਰੂਰ ਜਾਣੂ ਕਰਵਾਇਆ ਜਾਵੇ ਵੀ ਕਿਵੇਂ ਆਪਾਂ ਹਨਾ ਲਗਾਉਂਦੇ ਹਾਂ। ਤੇ ਜਦੋਂ ਮੈਂ ਆਪਦੇ ਬੱਚਿਆਂ ਨੂੰ ਦੱਸਿਆ ਵੀ ਉਦੋਂ ਜਦੋਂ ਲਾਸਟ ਈਅਰ ਲਗਾਈ, ਉਦੋਂ ਛੋਟੇ ਸੀ, ਇੰਨਾ ਨਹੀਂ ਇਹਨਾਂ ਨੂੰ ਪਤਾ ਸੀ, ਇੰਨੀ ਇਹਨਾਂ ਨੇ ਕਿਉਰਿਓਸਿਟੀ ਜਿਹੀ ਨਹੀਂ ਦਿਖਾਈ ਸੀ ਉਦੋਂ, ਹਨਾ, ਪੇਪਰ ਕੁੱਟਿਆ ਬਸ ਲਗਾਤੀ, ਕਿਉਂਕਿ ਵੀ ਇਹਨਾਂ ਨੂੰ ਨਹੀਂ ਸੀ। ਹੁਣ ਇਸ ਵਾਰ ਮੈਂ ਇਹਨਾਂ ਨੂੰ ਪਹਿਲਾਂ ਹੀ ਦੱਸੀ ਗਈ ਵੀ ਆਪਾਂ ਮਿੱਟੀ ਦੀ ਬਣਾਉਣੀ ਆ ਸਾਂਝੀ, ਤਾਰੇ ਬਣਾਵਾਂਗੇ, ਫਿਰ ਆਪਾਂ ਸਾਂਝੀ ਮਾਤਾ ਬਣਾਵਾਂਗੇ, ਗੋਲੀ, ਹਨਾ, ਚੰਦ, ਤਾਰੇ ਤੇ ਸੂਰਜ। ਤੇ ਇਹਨਾਂ 'ਚ ਨਾ ਵੀ ਮਨ ਦੇ ਵਿੱਚ ਆਏਂ ਸੀ ਵੀ ਹਾਏ ਕੀ ਹੁੰਦਾ ਹੋਊਗਾ, ਕਿਵੇਂ ਬਣਾਵਾਂਗੇ, ਹਨਾ। ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ, ਮੇਰੇ ਬੱਚਿਆਂ ਨੇ ਤਾਂ ਚਲੋ ਇਹ ਚੀਜ਼ ਦੇ ਵਿੱਚ ਆਉਣਾ ਹੀ ਸੀ, ਸਾਡੇ ਘਰਾਂ ਦੇ ਆਸ-ਪਾਸ ਸਾਡੇ ਸਕਿਆਂ ਦੇ ਸਾਰੇ ਬੱਚਿਆਂ ਨੂੰ ਚਾਅ ਸੀ ਤੇ ਵੀ ਅਸੀਂ ਕਿਵੇਂ ਬਣਾਵਾਂਗੇ, ਉਹਨਾਂ ਨੂੰ ਇੰਨਾ ਸ਼ੌਂਕ ਸੀ ਬਣਾਉਣ ਦਾ। ਤੇ ਨਾਲੇ ਤਾਂ ਰੌਣਕ ਲੱਗੀ ਰਹਿੰਦੀ ਬੱਚਿਆਂ ਦੇ ਨਾਲ, ਹਨਾ, ਤੇ ਨਾਲੇ ਉਹ ਜਦੋਂ ਸਿੱਖਦੇ ਆ ਫਿਰ ਉਹ ਖੁਸ਼ ਬਹੁਤ ਹੁੰਦੇ ਆ, ਹਨਾ। ਤੇ ਬਾਕੀ ਉਹਨਾਂ ਦਾ ਧਿਆਨ ਵੀ ਫਿਰ ਇਹ ਚੀਜ਼ਾਂ ਲਈ ਜਦੋਂ ਆਪਾਂ ਦੱਸਦੇ ਹਾਂ, ਉਹਨਾਂ 'ਚ ਹੋਰ ਜ਼ਿਆਦਾ ਵੀ ਹੁੰਦਾ ਵੀ ਹਾਂ ਅਸੀਂ ਸਿੱਖੀਏ ਸਿੱਖੀਏ। ਤੇ ਜਦੋਂ ਅਸੀਂ ਮਿੱਟੀ ਲਿਆਂਦੀ ਜਿਸ ਦਿਨ ਹੀ, ਉਸੇ ਦਿਨ ਹੀ ਇਹ ਤਾਂ ਬਸ ਲੱਗ ਗਏ ਫਟਾਫਟ ਤਾਰੇ ਬਣਾਉਣ, ਤੇ ਇਹਨਾਂ ਨੇ ਦੋ ਤਿੰਨ ਦਿਨ 'ਚ ਬਣਾ ਤੇ ਤਾਰੇ, ਇਹਨਾਂ ਨੂੰ ਚਾਅ ਇੰਨਾ ਸੀ। ਨਾਲ ਮੈਂ ਲੱਗੀ ਤੇ ਅਸੀਂ ਮਤਲਬ ਕਿ ਨਾਲ ਸਾਰੇ ਬੱਚਿਆਂ ਨੇ ਰਲ ਕੇ ਬਣਾ ਲਏ। ਤੇ ਵੀ ਮਤਲਬ ਕਿ ਸਾਂਝੀ ਮਾਤਾ ਹਨਾ ਆਪਾਂ ਜਦੋਂ ਲਗਾਉਂਦੇ ਆ, ਕਈ ਪਿੰਡ, ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਹਰ ਇੱਕ ਦੇ ਪਿੰਡ ਵਿੱਚ ਅਲੱਗ-ਅਲੱਗ ਹੁੰਦਾ ਹਨਾ। ਤੇ ਵੀ ਸਾਡੀਆਂ ਤਾਂ ਬਹੁਤ ਜ਼ਿਆਦਾ, ਜਿਵੇਂ ਅਸੀਂ ਹਨਾ ਵੀ ਸਾਂਝੀ ਮਾਤਾ ਅੱਗੇ ਕੋਈ ਵੀ ਆਪਾਂ ਸੁੱਖ ਹੀ ਕਹਿੰਦੇ ਆਪਾਂ ਸੁੱਖ ਸੁੱਖਦੇ ਹਾਂ ਹਨਾ, ਵੀ ਸਾਂਝੀ ਮਾਤਾ ਸਾਡੇ ਆਹ ਕੰਮ ਕਰਦੇ ਹਨਾ, ਪੂਰੇ ਕੀਤੇ ਵੀ ਆ। ਤੇ ਫਿਰ ਮੈਨੂੰ ਵੀ ਐਂ ਹੋਇਆ ਹਨਾ ਵੀ ਆਪਾਂ ਚਲੋ ਮਾਤਾ ਨੇ ਬਹੁਤ ਕੁਛ ਦਿੱਤਾ ਆਪਾਂ ਨੂੰ, ਸਾਂਝੀ ਮਾਤਾ ਨੇ, ਵੀ ਆਪਾਂ ਬੱਚਿਆਂ ਨੂੰ ਵੀ ਦੱਸੀਏ ਨਾਲੇ ਲਗਾਈਏ। ਤੇ ਇੱਥੇ ਅਸੀਂ ਦੇਖੋ ਜੀ ਸਾਂਝੀ ਮਾਤਾ ਸਾਡੀ ਲੱਗ ਕੇ ਹੋ ਗਈ ਸੀ ਤਿਆਰ। ਤੇ ਸਭ ਤੋਂ ਵੱਡੀ ਖੁਸ਼ੀ ਮੈਨੂੰ ਵੀ ਹੋਈ ਵੀ ਮੈਂ ਆਪ ਲਗਾਈ ਹਨਾ, ਤੇ ਵੀ ਮੈਂ ਬੱਚਿਆਂ ਨੂੰ ਹੀ ਲਾਇਆ ਨਾਲ, ਮੈਨੂੰ ਆਏਂ ਸੀ ਵੀ ਮਨ ਦੀ ਇੱਛਾ ਵੀ ਮੈਂ ਆਪ ਹੀ ਲਾਵਾਂ।
ਤੇ ਬੱਚੇ ਭੱਜੇ ਫਿਰਦੇ ਸੀਗੇ ਸਾਰੇ ਪਰੀ, ਤੇ ਮੈਂ ਆਪ ਲਗਾਈ, ਇਹਨਾਂ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਤੇ ਇਹਨਾਂ ਨੂੰ ਮੈਂ ਦੱਸੀ ਗਈ ਨਾਲ ਦੀ ਨਾਲ। ਤੇ ਹੁਣ ਕਹਿੰਦੇ ਵੀ ਅਗਲੀ ਵਾਰ ਅਸੀਂ ਆਪ ਖੁਦ ਲਗਾਵਾਂਗੇ ਸਾਂਝੀ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੇ ਕਿਹਨੇ ਬਚਪਨ ਦੇ ਵਿੱਚ ਹਨਾ ਸਾਂਝੀ ਮਾਤਾ ਲਗਾਈ ਆ ਜਾਂ ਦੇਖੀ ਆ ਜਾਂ ਹੁਣ ਵੀ ਲਗਾਉਂਦੇ ਆ, ਹਨਾ। ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਬਲੌਗ ਆ ਜਿਹੜਾ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਸਾਰੀ ਸਾਂਝੀ ਮਾਤਾ ਆਪਾਂ ਤੁਹਾਨੂੰ ਦਿਖਾਵਾਂਗੇ ਕਿਵੇਂ ਕਿਵੇਂ ਬਣਾਈ ਆ। ਤੇ ਇਹ ਆਪਾਂ ਜਿੱਦਾਂ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੇ ਤਾਰੇ ਵਗੈਰਾ ਉਹ ਆਪਾਂ ਮਿੱਟੀ ਦੇ ਹੀ ਬਣਾਉਣੇ ਹੁੰਦੇ ਆ ਤੇ ਨੀਚੇ ਆਪਾਂ ਲਗਾਇਆ ਸੀ ਗੋਹਾ, ਗੋਹੇ ਦੇ ਨਾਲ ਹੀ ਇਹਨੂੰ ਲਗਾਉਂਦੇ ਹੁੰਦੇ ਆ ਆਪਾਂ, ਫਿਰ ਇਹ ਕੰਧ ਦੇ ਨਾਲ ਲੱਗ ਜਾਂਦੀ ਆ। ਤੇ ਸ਼ਹਿਰਾਂ ਵਾਲੇ ਜਿੱਦਾਂ ਗੋਬਰ ਕਹਿ ਦਿੰਦੇ ਆ, ਤੇ ਉਹਦੇ ਨਾਲ ਲਗਾਈ ਸੀ। ਤੇ ਸਾਂਝੀ ਮਾਤਾ ਦੇ ਦੇਖੋ ਕਿੰਨੇ ਸੋਹਣੇ ਸੀ, ਪੀਲੇ ਕਲਰ ਦੀ ਫਰੋਕ ਵਿੱਚ ਰੈੱਡ ਕਲਰ ਦੇ ਛੋਟੇ ਛੋਟੇ, ਧੁੱਪ ਜ਼ਿਆਦਾ ਪੈਂਦੀ ਸੀਗੀ ਹਨਾ, ਉਹਨਾਂ ਕਲੀਅਰ ਨਹੀਂ ਆ ਰਹੀ ਸੀਗੀ। ਤੇ ਰੈੱਡ ਕਲਰ ਦੇ ਲਾਏ ਆਪਾਂ ਵਿੱਚ ਫਲਾਵਰ। ਤੇ ਇੱਧਰ ਗੋਲੀ ਮਾਤਾ ਵੀ ਸਾਡੀ ਬਣ ਕੇ ਹੋ ਚੱਲੀ ਸੀ ਤਿਆਰ। ਡੈਡੀ ਜੀ ਸਾਨੂੰ ਦੱਸਦੇ ਸੀ ਵੀ ਭਾਈ ਇੱਥੇ ਹੁਣ ਲੱਤ ਇੱਧਰ ਨੂੰ ਕਰ ਦਿਓ ਥੋੜ੍ਹੀ ਜਿਹੀ, ਬਾਂਹ ਇੱਧਰ ਨੂੰ, ਕਿਉਂਕਿ ਜਿਹੜਾ ਲਗਾਉਂਦਾ ਉਹਨੂੰ ਘੱਟ ਪਤਾ ਲੱਗਦਾ, ਜਿਹੜਾ ਬੈਠਾ ਦੇਖਦਾ ਉਹਨੂੰ ਜ਼ਿਆਦਾ ਪਤਾ ਲੱਗ ਜਾਂਦਾ ਵੀ ਆਹ ਚੀਜ਼ ਇੱਦਾਂ ਕਰ ਲਓ। ਤੇ ਡੈਡੀ ਸਾਨੂੰ ਨਾਲ ਦੀ ਨਾਲ ਦੱਸੀ ਗਏ ਤੇ ਅਸੀਂ ਸਾਰਿਆਂ ਨੇ ਫਟਾਫਟ ਲਗਾਤੀ। ਤੇ ਇਸ ਦਿਨ ਗਰਮੀ ਵੀ ਥੋੜ੍ਹੀ ਜਿਹੀ ਜ਼ਿਆਦਾ ਸੀ, ਇੱਕ ਧੁੱਪ ਸਾਡੇ ਇੱਧਰਲੇ ਕੰਧ ਨਾਲ ਵੀ ਐਂ ਸਿੱਧੀ ਪੈਂਦੀ ਆ। ਤਾਸ਼ ਤੇ ਤਾਸ਼ ਦਾ ਦਾਦਾ ਖੇਡ ਰਹੇ ਆ, ਦਾਦੀ ਬੈਠੀ ਆ ਸਾਹਮਣੇ, ਸਾਰੇ ਦੇਖ ਰਹੇ ਸੀ ਲਗਾਉਂਦੇ। ਕਹਿੰਦੇ ਸੀ ਇਸ ਤੇਰੀ ਹੈਲਪ ਕਰ ਦਿੰਨੇ, ਮੈਂ ਕਿਹਾ ਨਹੀਂ ਤੁਸੀਂ ਬੈਠ ਜਾਓ ਕੋਈ ਨਾ, ਵੀ ਮੈਨੂੰ ਲਗਾਉਣ ਦੇ, ਬੱਚਿਆਂ ਨੂੰ ਸਿਖਾਉਣੀ ਹੈ ਜੀ, ਐਂ ਵੀ ਆਪਾਂ ਸਾਰੇ ਹੀ ਲੱਗ ਗਏ ਫਿਰ ਬੱਚਿਆਂ ਨੂੰ ਨਹੀਂ ਪਤਾ ਲੱਗਣਾ ਵੀ ਕਿਵੇਂ ਲਗਾਈ ਆ। ਤੇ ਨਿਆਣੇ ਬਹੁਤ ਭੱਜੇ ਫਿਰਦੇ ਸੀ। ਹੁਣ ਤਾਂ ਕਹਿੰਦੇ ਵੀ ਅਗਲੀ ਵਾਰ ਅਸੀਂ ਆਪ ਲਾਵਾਂਗੇ, ਵੀ ਤੁਸੀਂ ਨਾ ਕੋਈ ਵੀ ਹੈਲਪ ਕਰਿਓ, ਕਹਿੰਦੇ ਅਸੀਂ ਸਿੱਖ ਲਈ ਬਣਾਉਣੀ। ਨਾਲੇ ਛੋਟੇ ਐਡੇ ਵੱਡੇ ਨਹੀਂ ਹੈਗੇ ਹਲੇ ਨਾ, ਫੋਰਥ ਫਿਫਥ ਦੇ ਵਿੱਚ ਪੜ੍ਹਦੇ ਆ। ਕਹਿੰਦੇ ਅਗਲੀ ਵਾਰ ਅਸੀਂ ਆਪ ਲਾਵਾਂਗੇ ਸਾਂਝੀ ਮਾਤਾ। ਮੈਂ ਕਿਹਾ ਠੀਕ ਆ, ਵੀ ਵਧੀਆ ਗੱਲ ਆ ਸਗੋਂ ਦੀ ਤੁਸੀਂ ਕੋਈ ਚੀਜ਼ ਸਿੱਖੀ ਆ। ਅਸੀਂ ਤੁਸੀਂ ਨਾ ਪੁਰਾਣੀਆਂ ਵੀਡੀਓ ਸਾਡੀਆਂ ਸਾਰੀਆਂ ਕੱਢ ਕੇ ਦੇਖਿਓ, ਜਿਵੇਂ ਅਸੀਂ ਹਰ ਫੈਸਟੀਵਲ ਕੋਈ ਵੀ ਹੈ ਨਾ ਦਿਨ ਤਿਉਹਾਰ ਮਨਾਉਂਦੇ ਆ, ਜਿਵੇਂ ਪਿੱਛੇ ਜਿਹੇ ਹੈ ਨਾ ਗਰਮੀ ਦੇ ਵਿੱਚ ਗੁੱਡੀ ਫੂਕੀ ਸੀ, ਉਹ ਵੀ ਅਸੀਂ ਬੱਚਿਆਂ ਨੂੰ ਦੱਸਿਆ ਹੈ ਨਾ ਵੀ ਕਿਵੇਂ ਅੱਗੇ ਲੋਕ ਦੇਵੀ ਦੇਵਤਿਆਂ ਨੂੰ ਧਿਆਉਂਦੇ ਸੀ, ਇੰਦਰ ਦੇਵਤੇ ਨੂੰ ਧਿਆਉਂਦੇ ਸੀ ਹੈ ਨਾ, ਤੇ ਇੱਦਾਂ ਮੀਂਹ ਆਉਂਦਾ ਸੀਗਾ। ਉਹ ਵੀ ਫਿਰ ਅਸੀਂ ਖੇਡਾਂ ਜਿਵੇਂ ਕਰਾਉਂਦੇ ਹਾਂ, ਉਹ ਵੀ ਬੱਚਿਆਂ ਨੂੰ ਦੱਸੀ ਦੀਆਂ ਵੀ ਆਹ ਪੁਰਾਣੀਆਂ ਖੇਡਾਂ ਬਾਰੇ ਮੈਂ ਉਹ ਵੀ ਪਾਉਂਗੀ ਤੁਹਾਨੂੰ ਵੀਡੀਓ, ਵੀ ਮੈਂ ਜੋ ਆਪਾਂ ਖੇਡਾਂ ਖੇਡਦੇ ਰਹੇ ਹਾਂ ਆਪ ਹਨਾ, ਕਿਉਂਕਿ ਹੁਣ ਬੱਚਿਆਂ ਨੂੰ ਇਹ ਚੀਜ਼ ਖੇਡਾਂ ਨਹੀਂ ਪਤਾ, ਇਹ ਤਾਂ ਨਾਂ ਦੱਸੇ ਤੋਂ ਵੀ ਹੱਸ ਪੈਂਦੇ ਆ ਵੀ ਆਹ ਕਿਹੜੀ ਖੇਡ ਆ ਹਨਾ। ਤੇ ਇੱਕ ਦਿਨ ਮੈਂ ਇਹਨਾਂ ਨੂੰ ਦੱਸੀ ਸੀਗੀ ਖੇਡ ਵੀ ਪੁੱਤ ਆਹ ਖੇਡ ਹੁੰਦੀ ਆ, ਉਹ ਸੀਗੀ ਖੇਡ, ਮੈਨੂੰ ਲੱਗਦਾ ਚਿੜੀਏ ਚੜੰਗ ਬੋਲ ਕਾਲਾ ਵੇਲੇ ਰੰਗ ਬੋਲ, ਹਨਾ, ਆਪਾਂ ਖੇਡਦੇ ਹੁੰਦੇ ਸੀਗੇ। ਤੇ ਇਹ ਹੱਸਣ ਲੱਗੇ, ਕਹਿੰਦੇ ਇਹ ਵੀ ਕੋਈ ਖੇਡ ਆ, ਹਨਾ। ਮੈਨੂੰ ਐਂ ਹੁੰਦਾ ਵੀ ਆਪਾਂ ਆਪਣੀ ਪੀੜ੍ਹੀ ਨੂੰ, ਆਪਣੇ ਬੱਚਿਆਂ ਨੂੰ ਜ਼ਰੂਰ ਦੱਸਣਾ ਚਾਹੀਦਾ ਵਾ, ਕਿਉਂਕਿ ਜੇ ਆਪਾਂ ਨਹੀਂ ਇਹ ਚੀਜ਼ਾਂ ਬੱਚਿਆਂ ਨੂੰ ਦੱਸਾਂਗੇ, ਫਿਰ ਬੱਚੇ ਸਿੱਖਣਗੇ ਕਿੱਥੋਂ? ਦੱਸਣ ਦੀ ਬਜਾਏ ਉਹ ਚੀਜ਼ਾਂ ਆਪਾਂ ਅਪਲਾਈ ਕਰੀਏ ਖੁਦ ਘਰੇ, ਹਨਾ, ਕਿਉਂਕਿ ਜਦੋਂ ਜੋ ਆਪਾਂ ਕਰਦੇ ਹਾਂ, ਬੱਚੇ ਉਹ ਚੀਜ਼ ਤੋਂ ਜ਼ਿਆਦਾ ਸਿੱਖਦੇ ਆ। ਜੇ ਦੱਸਣਾ ਉਹ ਤਾਂ ਸਿਰਫ ਇੱਕ ਦੱਸਤਾ ਆਪਾਂ, ਉਹ ਬੁੱਕਾਂ ਤੋਂ ਵੀ ਪੜ੍ਹ ਲੈਂਦੇ, ਕਿਤਾਬਾਂ ਤੋਂ ਵੀ ਪੜ੍ਹ ਲੈਂਦੇ ਆ। ਤੇ ਪਰ ਇਹਨਾਂ ਨੂੰ ਮੈਂ ਦੱਸਦੀ ਵੀ ਹਾਂ ਤੇ ਨਾਲ ਮੈਂ ਉਹ ਚੀਜ਼, ਜਿਵੇਂ ਹੁਣ ਪੁਰਾਣੀਆਂ ਖੇਡਾਂ ਮੈਂ ਖੇਡਦੀ ਰਹਿੰਦੀ ਇਹਨਾਂ ਨਾਲ। ਗਲੀ ਦੇ ਸਾਰੇ ਬੱਚੇ ਆ ਜਾਂਦੇ ਆ ਇੱਥੇ, ਹਨਾ, ਤੇ ਮੈਂ ਆਪ ਨਾਲ ਖੇਡਣ ਲੱਗ ਜਾਂਦੀ, ਮੈਨੂੰ ਵਧੀਆ ਲੱਗਦਾ ਵਾ। ਮੈਨੂੰ ਇਹ ਸਾਰੇ ਕਹਿ ਵੀ ਦਿੰਦੇ ਆ, ਨਿਆਣਿਆਂ ਨਾਲ ਨਿਆਣੀ ਬਣੀ ਰਹਿੰਦੀ ਆ, ਪਰ ਨਹੀਂ, ਵੀ ਮਨ ਖੁਸ਼ ਹੁੰਦਾ ਵਾ ਵੀ ਹਾਂ ਬੱਚਿਆਂ ਨਾਲ ਖੇਡਣਾ ਚਾਹੀਦਾ ਆਪਾਂ ਨੂੰ, ਹਨਾ। ਫਿਰ ਇਹ ਖੁਸ਼ ਵੀ ਹੁੰਦੇ ਆ ਤੇ ਫਿਰ ਐਂ ਸਾਡੀ ਗਲੀ 'ਚ ਚਾਰ ਪੰਜ ਜਾਣੇ ਆ, ਕੋਈ ਮਰਜ਼ੀ ਕੰਮ ਕਹਿ ਦੋ ਭੱਜੇ ਫਿਰਦੇ ਆ ਵੀ ਹਾਂ ਵੀ ਸਾਡੇ ਨਾਲ ਏਦਾਂ ਖੇਡਦੀ ਰਹਿੰਦੀ ਆ ਆਂਟੀ, ਹਨਾ। ਇਹ ਵੀ ਖੁਸ਼ ਹੁੰਦੇ ਆ, ਫਿਰ ਮੈਨੂੰ ਵੀ ਵਧੀਆ ਲੱਗਦਾ, ਫਿਰ ਇਹ ਵੀ ਜਿਹੜਾ ਕੰਮ ਕਹਿੰਦੇ ਆਪਾਂ ਵੀ ਉਹ ਕੰਮ ਇਹਨਾਂ ਦੇ ਆਖੇ ਲੱਗੀਦਾ ਵਾ। ਤੇ ਹੁਣ ਇਹ ਖੁਸ਼ ਸੀ ਪੂਰੇ ਇੱਥੇ। ਗੁਰਜਾਪ ਵੀ ਲੱਗੀ ਹੋਈ ਸੀਗੀ, ਨਾਲ ਪਰੀ ਖੜੀ ਆ, ਸਹਿਜ ਥਾਲੀਆਂ ਲਈ ਖੜੀਆਂ ਅੱਡੋ ਅੱਡੀ। ਗਰਮੀ ਬਹੁਤ ਸੀ, ਮੈਨੂੰ ਤਾਂ ਐਂ ਸੀ ਵੀ ਹੋਰ ਨਾ ਬਿਮਾਰ ਹੋ ਜਾਣ, ਪਰ ਨਹੀਂ, ਸਹੀ ਰਹੀਆਂ। ਅਸੀਂ ਇਹਨਾਂ ਨੂੰ ਸਿੱਖਣ ਦੇ ਫਟਾਫਟ ਲਾ ਲਈਏ ਵੀ ਕੀ ਹੁੰਦੀ ਆ ਸਾਂਝੀ। ਤੇ ਹੁਣ ਦੇਖੋ ਕਿੰਨੀ ਰੌਣਕ ਰਹੂਗੀ, ਹਨਾ, ਨੌ ਦਿਨ। ਤੇ ਸਾਂਝੀ ਮਾਤਾ ਦੀ ਆਰਤੀ ਕਰਿਆ ਕਰਾਂਗੇ, ਗੀਤ ਗਾਇਆ ਕਰਾਂਗੇ, ਇਕੱਠੀਆਂ ਹੋਇਆ ਕਰਾਂਗੇ, ਸਾਰੀਆਂ ਚਾਚੀਆਂ ਤਾਈਆਂ ਸਾਰੇ, ਹਨਾ, ਗੱਲਾਂ ਬਾਤਾਂ ਕਰਿਆ ਕਰਾਂਗੇ। ਤੇ ਇਹ ਸਾਡੇ ਦੇਵੀ ਦੇਵਤੇ ਸਾਨੂੰ, ਹਨਾ, ਆਪਸੀ ਸਾਂਝ ਵੀ ਸਾਡੀ ਵਧਾਉਂਦੇ ਆ। ਜਦੋਂ ਆਪਾਂ ਕੋਈ ਵੀ ਦਿਨ ਤਿਉਹਾਰ ਮਨਾਉਂਦੇ ਆ, ਸਾਰੇ ਫਿਰ ਆਪਾਂ ਇਕੱਠੇ ਵੀ ਹੁੰਨੇ ਆ, ਹਨਾ। ਤੇ ਊਂ ਤਾਂ ਵੈਸੇ ਪਿੰਡਾਂ 'ਚ ਹੁਣ ਰਿਵਾਜ ਹੀ ਘਟਦਾ ਜਾਂਦਾ ਵੀ ਲੋਕ ਇੱਕ ਦੂਜੇ ਨਾਲ ਮਿਲ ਵਰਤਨ ਘੱਟ ਹੀ ਆ, ਹਨਾ। ਪਰ ਇਸ ਗੱਲੋਂ ਅਸੀਂ ਆਪਦੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਵੀ ਸਾਡੇ ਆਪਸੀ ਸਾਡੇ ਘਰਾਂ ਦਾ ਬਹੁਤ ਜ਼ਿਆਦਾ ਪਿਆਰ ਆ। ਸਾਰੇ ਇੱਕ ਦੂਜੇ ਦੇ ਬਹੁਤ ਕੰਮ ਆਉਂਦੇ ਆ, ਕੰਮ ਵੀ ਆਉਂਦੇ ਆ ਤੇ ਇੱਕ ਦੂਜੇ ਲਈ ਜਦੋਂ ਵੀ ਜ਼ਰੂਰਤ ਪੈਂਦੀ ਆ ਨਾਲ ਖੜਦੇ ਹੀ ਖੜਦੇ ਆ। ਤੇ ਊਂ ਵੀ ਵੈਸੇ ਵੀ ਐਂ ਹਰ ਖੁਸ਼ੀ 'ਚ ਇੱਕ ਦੂਜੇ ਨਾਲ ਵੀ ਐਂ ਪੂਰਾ ਐ ਹਨਾ ਨਾਲ ਮਿਲ ਜੁਲ ਕੇ ਚੱਲਦੇ ਆ, ਵਧੀਆ ਲੱਗਦਾ ਏ। ਕਈ ਪਿੰਡਾਂ 'ਚ ਤਾਂ ਪਤਾ ਹੀ ਨਹੀਂ ਹੁੰਦਾ ਵੀ ਆਂਢ ਗੁਆਂਢ ਕੌਣ ਰਹੀ ਜਾਂਦਾ, ਕੀ ਕਰੀ ਜਾਂਦੇ ਆ। ਪਰ ਆਪਾਂ ਨੂੰ ਹਨਾ ਵੀ ਐਂ ਸਾਰਿਆਂ ਨਾਲ ਮਿਲਵਰਤਨ ਰੱਖਣਾ ਚਾਹੀਦਾ, ਵਧੀਆ ਗੱਲ ਆ ਸਗੋਂ ਦੀ। ਤੇ ਉਹ ਪਿਆਰ ਹੀ ਆ ਇੱਥੇ, ਹੋਰ ਕੁਛ ਨਹੀਂ ਹੈਗਾ। ਤੇ ਹੋਰ ਜੀ ਇੱਥੇ ਸਾਡੀ ਸਾਂਝੀ ਮਾਤਾ ਤੇ ਗੋਲੀ ਮਾਤਾ ਹੋ ਗਈ ਸੀ ਤਿਆਰ, ਬਣਾਤੀ ਸੀ। ਤੇ ਹੁਣ ਬਣਾਉਣ ਲੱਗੇ ਸੀ ਆਪਾਂ ਢੋਡੂ ਵੀਰਾ। ਤੇ ਕਈ ਪਿੰਡਾਂ 'ਚ ਢੋਡੂ ਨਹੀਂ ਲਾਉਂਦੇ ਤੇ ਅਸੀਂ ਢੋਡੂ ਲਾਇਆ ਸੀਗਾ। ਤੇ ਇੱਥੇ ਅਸੀਂ ਮੱਲੇ ਨਹੀਂ ਸੀ ਲਾਉਂਦੇ ਹੁੰਦੇ, ਉਹ ਮੱਲੇ ਲਾਉਂਦੇ ਸੀ, ਇੱਥੇ ਕੌਂਕੇ ਨਹੀਂ ਸੀ ਲਾਉਂਦੇ ਹੁੰਦੇ।
ਤੇ ਇਹ ਸਾਡੇ ਜਿਹੜੇ ਮਤਲਬ ਜਿਨ੍ਹਾਂ ਨੂੰ ਪਹਿਲਾਂ ਪਤਾ ਸੀ ਕੌਂਕੇ ਲੱਗਦੀ ਸੀ ਸਾਂਝੀ, ਉਹ ਕਹਿੰਦੇ ਵੀ ਅਸੀਂ ਨਹੀਂ ਲਾਉਂਦੇ ਸੀ ਢੋਡੂ। ਫਿਰ ਮੈਂ ਦੱਸਿਆ, ਮੈਂ ਕਿਹਾ ਵੀ ਲਾਉਂਦੇ ਆ, ਸਾਡੇ ਤਾਂ ਲਾਉਂਦੇ ਹੁੰਦੇ ਸੀ ਉੱਥੇ, ਫਿਰ ਮੈਂ ਵੀ ਲਾਇਆ ਸੀਗਾ। ਤੇ ਇੱਥੇ ਕਹਿੰਦੇ ਨਹੀਂ ਵੀ ਅਸੀਂ ਸਾਂਝੀ ਮਾਤਾ ਤੇ ਗੋਲੀ ਤੇ ਕਾਣਾ ਕੁੱਦੀ ਲਾਉਂਦੇ ਹੁੰਦੇ ਸੀ, ਪਰ ਇੱਥੇ ਮੈਂ ਚਾਰੇ ਹੀ ਲਾਏ। ਹੁੰਦਾ ਤਾਂ ਬਹੁਤ ਕੁਛ ਆ ਇਹਦੇ 'ਚ ਹਨਾ, ਬੋਹੜ ਵੀ ਅਸੀਂ ਲਾਉਂਦੇ ਆ, ਜਿਵੇਂ ਵੀ ਕਹਿ ਦਿੰਦੇ ਆ ਵੀ ਇਹ ਹਨਾ ਬੇਟੇ ਲਈ ਹੁੰਦਾ ਵਾ ਬਰੋਟਾ, ਜਦੋਂ ਆਪਾਂ ਲਾਉਂਦੇ ਆ ਪੁੱਤ ਦੀ ਦਾਤ ਹਨਾ, ਪਰ ਅਸੀਂ ਮੈਂ ਉਹ ਵੀ ਲਾਉਂਦੀ ਹੁੰਦੀ ਆ। ਤੇ ਇੱਥੇ ਬਸ ਆਪਣੀ ਰਹਿ ਗਈ ਸੀ ਸਾਂਝੀ ਥੋੜ੍ਹੀ ਜਿਹੀ, ਤੇ ਇੱਧਰ ਆਪਾਂ ਜਿਹੜਾ ਢੋਡੂ ਉਹ ਵੀ ਕਰਤਾ ਸੀ ਤਿਆਰ। ਤੇ ਹੁਣ ਰਹਿ ਗਿਆ ਸੀ ਆਪਣਾ ਕਾਣਾ ਕੁੱਦੂ। ਤੇ ਚਲੋ ਜੀ ਕਰੋ ਦਰਸ਼ਨ ਸਾਂਝੀ ਮਾਤਾ ਦੇ। ਇੱਥੇ ਸਾਰੀ ਸਾਂਝੀ ਹੋ ਗਈ ਸੀ ਤਿਆਰ, ਹਾਰ ਸ਼ਿੰਗਾਰ ਸਾਂਝੀ ਮਾਤਾ ਦੇ ਕਰਤਾ ਸੀ। ਤੇ ਗੋਲੀ ਮਾਤਾ ਜੀ ਦੇ ਕਰੋ ਦਰਸ਼ਨ। ਤੇ ਇੱਧਰ ਆਪਣਾ ਕਾਣਾ ਕੁੱਦੂ ਆ ਗਿਆ, ਸਾਡੀ ਸਾਂਝੀ ਦੀ ਰੋਟੀ ਖਾ ਗਿਆ, ਚੁੱਲ੍ਹੇ ਦੀ ਕਰ ਗਿਆ ਡਲੀ ਡਲੀ। ਇਹ ਤੋਂ ਗਾਂਹ ਵਾਲਾ ਡਾਇਲੋਗ ਤੁਸੀਂ ਦੱਸਿਓ। ਤੇ ਇੱਧਰ ਆਪਣਾ ਢੋਡੂ ਵੀਰਾ, ਸਾਰੀ ਸਾਂਝੀ ਹੋ ਗਈ ਸੀ ਤਿਆਰ। ਨੀਚੇ ਲਗਾਇਆ ਸੀ ਆਪਾਂ ਬਰੋਟਾ ਤੇ ਉੱਪਰ ਲਾਏ ਸੀ ਸੂਰਜ, ਚੰਦ ਤੇ ਤਾਰਾ। ਜੌਂ ਵੀ ਲਗਾਤੇ ਸੀ ਆਪਾਂ ਅਗਲੇ ਦਿਨ। ਤੇ ਲਓ ਜੀ ਕਰੋ ਸਾਰੀ ਸਾਂਝੀ ਦੇ ਦਰਸ਼ਨ। ਵੀਡੀਓ ਕਿਵੇਂ ਲੱਗੀ?